ਪਹਿਲਾਂ ਲਾਈਟ ਲਗਾ ਲੈਂਦੇ ਆ। ਕੋਈ ਛਿਪਕਲੀ ਹੈਗੀ? ਉਹ ਹੈਗੀ ਹੈ ਛਿਪਕਲੀ, ਉਹ ਸੀਗੀ। ਮੰਮਾ। Guys, welcome to my new vlog. ਤੇ ਹੁਣੀ ਵੱਜ ਰਹੇ ਸੀਗੇ ਸਾਢੇ ਸੱਤ ਵਜੇ ਤੇ ਮੰਮਾ ਸਿੱਧੂ ਨੂੰ ਉਠਾ ਰਹੇ ਸੀਗੇ ਕਿਉਂਕਿ ਉਹਦਾ ਸਕੂਲ ਸੱਤ ਪੰਜਾਹ 'ਤੇ ਲੱਗਦਾ, ਇਸ ਕਰਕੇ ਮਤਲਬ ਉਹਨੂੰ ਉਠਾ ਰਹੇ ਸੀ ਮੰਮਾ। ਉਹ ਅੱਜ ਪਹਿਲੇ ਦਿਨ ਜਾਊਗਾ ਨਾ, ਇਸ ਕਰਕੇ ਥੋੜ੍ਹਾ ਜਿਹਾ ਰੋ ਰਿਹਾ ਸੀਗਾ ਤੇ ਉਹ ਮੰਮਾ ਉਹਨੂੰ ਵਾਰੀ ਵਾਰੀ ਮਤਲਬ ਕਰ ਰਹੇ, ਸਿੱਧੂ ਉੱਠ ਜਾ, ਉੱਠ ਜਾ। ਉਹ ਨਹੀਂ ਉੱਠ ਰਿਹਾ ਸੀ, ਰੋਈ ਜਾਂਦਾ ਸੀ। ਇਸ ਕਰਕੇ ਮੇਰੀ ਵੀ ਨੀਂਦ ਖੁੱਲ੍ਹ ਗਈ। ਚਲੋ ਵਧੀਆ, ਜਲਦੀ ਖੁੱਲ੍ਹ ਗਈ। ਹੁਣ ਮੈਂ ਆਰਾਮ ਨਾਲ ਮਤਲਬ ਆਪਣੇ ਸਕੂਲ ਵਾਸਤੇ ਤਿਆਰ ਹੋ ਸਕਦੀ ਹਾਂ। ਤੇ ਹੁਣੀ ਮੈਂ ਬਾਹਰ ਆਈ ਸੀ, ਮੈਂ ਦੇਖਿਆ ਵੀ ਮੌਸਮ ਬਹੁਤ ਵਧੀਆ ਹੋਇਆ। ਮੈਂ ਤੁਹਾਨੂੰ ਦਿਖਾਉਂਦੀ ਹਾਂ, ਦੇਖੋ ਕਿੰਨਾ ਵਧੀਆ ਮੌਸਮ ਹੈ, ਬੱਦਲ ਹੋਏ ਹੋਏ ਨੇ ਤੇ ਠੰਡਾ ਠੰਡਾ ਲੱਗ ਰਿਹਾ ਬਾਹਰ ਆ ਕੇ। ਇੱਕ ਬਰਡਸ ਦੀ ਆਵਾਜ਼ ਬਹੁਤ ਵਧੀਆ ਲੱਗਦੀ ਹੈ ਸਵੇਰੇ ਸਵੇਰੇ। ਹੋ ਗਿਆ ਤਿਆਰ ਸਿੱਧੂ?
ਵੈਰੀ
ਹੋ ਗਿਆ ਤਿਆਰ।
ਆ ਮੇਰਾ ਪੁੱਤ ਸਵੇਰੇ ਸਵੇਰੇ ਤਿਆਰ ਹੋ ਗਿਆ ਓਏ।
ਓਏ, ਇਹ ਕੀ ਹੋਇਆ? ਤੇ
ਵੈਰੀ ਗੁੱਡ,
ਨਹਾ ਕੇ
ਮੈਂ ਕਰਨ ਲੱਗਾ ਤੇਰੇ ਢਿੱਡ ਤੇ ਢਿੱਡ ਪਿਆ ਹੋਇਆ।
ਓ ਵੈਰੀ ਗੁੱਡ।
ਕੁਛ ਨਹੀਂ ਹੁੰਦਾ।
ਨਹਾ ਨੂੰ ਕੇ ਤਿਆਰ ਹੋ ਗਿਆ। ਡੈਡੀ, ਇਹਨੂੰ ਜਾਂਦੇ ਨਾ ਇੱਥੇ ਚਾਕਲੇਟ ਲੈ ਦੇ, ਕਹਿੰਦਾ ਮੈਨੂੰ ਚਾਕਲੇਟ ਲੈ ਦੇ ਬਸ। ਠੀਕ ਹੈ, ਕਹਿ ਲੈ, ਚਾਹ ਪੀ ਲੈ।
ਉਹ ਨਹੀਂ ਜਾਂਦੀਆਂ ਜਾਂਦੇ।
ਉਹਨੂੰ ਬੁਖਾਰ ਚੜਿਆ।
ਕਿਹੜੀ ਕਲਾਸ ਚ ਬੈਠੂਗਾ ਜੀ?
ਯੂ K G A, ਪੂਜਾ ਮੈਡਮ ਦੀ ਕਲਾਸ।
ਇਹ ਬੈਠੂ you K ਜੀ ਏ ਚ।
ਪੂਜਾ ਲਈ ਆਇਆ।
ਦੇਖੋ ਡੈਡੀ, ਉਹਨਾਂ ਨੂੰ ਸਮਾਨ ਫੜਾਉਣਾ ਪੂਜਾ ਮੈਡਮ ਨੂੰ, ਥੈਲੀ 'ਚ ਆ ਪੈਨਸਲਾਂ ਵਗੈਰਾ, ਉਹ ਤੇ ਬੈਗ 'ਚ ਪਾਇਆ, ਕੱਢ ਕੇ ਬਸ ਇੱਕ ਵਾਰੀ ਫੜਾ ਦਿਓ, ਇੱਕ ਜਮ੍ਹਾਂ ਕਰ ਲਓ ਇਹਨਾਂ ਇਹਦਾ।
ਇਹਦੇ ਬੈਗ 'ਚ ਪਾਇਆ ਹੋਇਆ ਪਹਿਲੀ ਜਿੱਪ 'ਚ।
ਚਲ ਆਏ, ਪਾਪਾ ਨੂੰ ਮਿਲ ਲੈ ਫਿਰ ਆਏ।
ਜਾ ਮਿਲੋ ਸਾਰਿਆਂ ਨੂੰ।
ਕੀ ਹੋ ਗਿਆ? ਜਾ ਮਿਲ ਕੇ ਆ ਪੁੱਤ।
ਪਿੱਛੇ ਨਹੀਂ ਫੋਨ।
ਮੈਂ ਵੀ ਆਉਂਗੀ ਹੁਣ, ਮੈਂ ਕੱਪੜੇ ਨਹੀਂ ਨਾ ਪਾਏ, ਗੰਦੇ ਪਾਏ ਨੇ।
ਜੈ ਕਰ ਦੋ ਜੈ।
ਠੀਕ ਹੈ, ਫਿਰ ਮੈਂ ਆਉਂਗੀ ਤੈਨੂੰ ਲੈਣ। ਉਹ ਤੇਰੀ।
ਚਲ ਚਲ ਸਕੂਲ।
ਚਲੋ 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 ਚਲੋ।
ਆ ਬੋਤਲ ਬੈਗ ਕਿੱਥੇ ਹੈ ਸਿੱਧੂ ਦਾ?
ਮੈਂ ਉਹ ਦਾਦੂ ਲੈ ਗਈ।
ਦਾਦੂ ਲੈ ਗਈ।
ਕਿੰਨੀਆਂ ਬੁੱਕਾਂ ਕਿੰਨੀਆਂ ਨੇ ਇਹਦੀਆਂ?
ਹਾਂ ਸੀ ਬੁੱਕਸ ਹੀ ਆ ਡੈਡੀ ਆਪੇ ਚਾਰ ਨੇ ਉਹ
ਤੇ ਲਿਖਿਆ ਹੋਇਆ ਇਹਦੇ ਨਾਮ ਉੱਤੇ।
ਆਹੀ ਆ।
ਚਾਰ, ਪੰਜ।
ਇੱਕ, ਦੋ, ਤਿੰਨ, ਚਾਰ, ਪੰਜ, ਛੇ ਕਾਪੀਆਂ ਛੇ।
ਛੇ।
ਚਲ ਆ ਬੇਟਾ,
ਚਲੋ।
ਮੰਮਾ, ਠੰਡ ਲੱਗਦੀ।
ਚਲੋ ਵੀ ਬੈਠ।
ਓਏ ਕੁਛ ਨਹੀਂ ਹੈ,
ਠੰਡ ਕਿੱਥੇ ਲੱਗ,
ਆ ਜਾਓ, ਠੰਡ
ਹਾਂ
ਉੱਥੇ ਅੰਦਰ ਬਿਠਾਣਗੇ ਕੰਮ।
ਨਹੀਂ ਹੈਗੀ। ਇੱਥੇ ਇੱਥੇ ਮੂਹਰੇ ਖੜੋ, ਮੂਹਰੇ ਖੜੋ ਅਜੇ।
ਅੰਦਰ ਬਿਠਾ ਕੇ ਚਲੋ
ਦਾਦੂ ਕੋ ਖੜੋ,
ਇੱਥੇ ਇੱਥੇ ਖੜੋ, ਇੱਥੇ ਖੜੋ, ਇੱਥੇ ਖੜੋ।
ਉੱਥੇ ਲੈ ਲਈ ਚਾਕਲੇਟ। ਚਾ
ਚਾਕਲੇਟ ਲੈ ਕੇ ਦੇਗੀ ਮੇਰੇ ਪੁੱਤ ਨੂੰ। ਚਲੋ,
ਚਲੋ
ਦਾਦੂ ਨਾਲ ਗੱਲਾਂ ਬਾਤਾਂ ਕਰ ਲਈ, ਠੀਕ ਹੈ?
ਇਹ ਮੇਰਾ ਪੁੱਤ
ਤੂੰ ਕਰਦਾ ਹੁੰਦਾ।
ਇਹ ਤਾਂ ਬਸ ਬਾਏ।
ਬੜਾ ਸਿਆਣਾ ਹੈ। ਚਲੋ ਜੀ, ਬਾਏ ਕਰ ਦੋ।
ਉੱਥੋਂ ਕਰੀ ਬਾਏ।
ਬਾਏ।
ਕੀ ਕਿਹੜੀ ਚ ਇਕੱਠਾ ਬਿਠਾਣਾ?
U K G A.
U K G A.
U K G ਚ।
ਮੇਰਾ ਪੁੱਤ ਯੂ ਕੇ ਜੀ ਚ ਹੋ ਗਿਆ।
ਕਹਿੰਦਾ ਮੈਨੂੰ ਚਾਕਲੇਟ ਲੈ ਕੇ ਦਿਓ, ਫਿਰ ਮੈਂ ਜਾਊਂਗਾ।
ਚਲ ਬਾਬਾ ਜੀ ਬਾਬਾ ਬਸ ਰੋਵੇ ਨਾ ਨਾ।
ਹਾਂ, ਰੋਵੇ ਨਾ।
ਹਾਂ
ਇੱਕ ਵਾਰੀ ਅੱਖਾਂ ਜਿਹੀਆਂ ਤਾਂ ਭਰੂਗਾ।
ਹਮ ਚੱਲ ਕੋਈ ਨਹੀਂ, ਆਪੇ ਮੈਡਮ ਉੱਥੇ ਦੇਖ ਲੈਣਗੇ, ਵਧੀਆ ਨੇ। ਰੋਣ ਤਾਂ ਦਿੰਦੇ ਨਹੀਂ, ਫਿਰ ਕਰ ਲੈਂਦੇ ਬੱਚੇ ਨੂੰ,
ਹੂੰ ਹੂੰ ਦੋ ਕੁ ਮਿੰਟ ਰਹੂਗਾ ਉੱਥੇ, ਜਦੋਂ ਪਤਾ ਲੱਗ ਗਿਆ ਇਹਨੂੰ ਵੀ ਹਾਂ ਮੇਰੇ ਫਰੈਂਡ ਫਰੂੰਡ ਹੈ, ਆਪੇ ਚੁੱਪ ਕਰ ਜੂ।
ਡਰਾ ਲੈਂਦੇ ਨੇ। ਹਾਂ, ਉਹਦੇ ਬਾਏ ਕਰਦੇ, ਬਾਏ।
ਬਾਏ।
Bye bye bye.
Guys, Sidhu ਤਾਂ ਚੱਲ ਗਿਆ ਸਕੂਲ, ਹੁਣ ਮੈਂ ਰੈਡੀ ਹੁੰਨੀ ਆ, ਮੈਂ ਵੀ ਜਾਣਾਗਾ। ਗਾਈਜ਼, ਮੈਂ ਨਹਾ ਕੇ ਰੈਡੀ ਹੋ ਗਈ ਹਾਂ ਤੇ ਹੁਣ ਮੈਂ ਜਾ ਰਹੀ ਹੈਗੀ ਸਕੂਲ। ਅੱਜ ਮੈਂ ਥੋੜ੍ਹਾ ਜਿਹਾ ਲੇਟ ਵੀ ਹੋ ਗਈ ਕਿਉਂਕਿ ਅੱਜ ਸਿੱਧੂ ਨੇ ਵੀ ਸਕੂਲ ਜਾਣਾ ਸੀ, ਇਸ ਕਰਕੇ ਹੈ ਨਾ ਮੰਮਾ ਨੇ ਸਾਨੂੰ ਦੋਨਾਂ ਦਾ ਟਿਫਨ ਟੁਫਨ ਬਣਾਇਆ, ਇਸ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਏ। ਤੇ ਮੈਂ ਵੀ ਹੌਲੀ ਹੌਲੀ ਕੱਪੜੇ ਪਾਉਂਦੀ ਹਾਂ, ਇਸ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਏ। ਤੇ ਹੁਣ ਅਸੀਂ ਚੱਲਦੇ ਹਾਂ, ਦਾਦੂ ਆ ਗਏ ਨੇਗੇ ਤੇ ਚਲੋ ਦਾਦੂ ਚੱਲੀਏ। ਫਿਰ ਮੈਂ ਤੁਹਾਨੂੰ ਸਕੂਲ ਤੋਂ ਆ ਕੇ ਮਿਲੂੰਗੀ, ਉਦ ਤੱਕ ਮੰਮਾ ਤੁਸੀਂ ਬਣਾਇਓ ਵਲੌਗ, ਠੀਕ ਹੈ?
ਆਓ ਠੀਕ।
ਗਾਈਜ਼, ਮੈਂ ਸਕੂਲ ਤੋਂ ਆ ਗਈ ਹਾਂ ਤੇ ਮੈਂ ਤਾਂ ਬਹੁਤ ਹੀ ਜ਼ਿਆਦਾ ਥੱਕ ਗਈ ਹਾਂ। ਹੁਣ ਤਾਂ ਮੈਂ ਘੰਟਾ ਦੋ ਘੰਟਾ ਰੈਸਟ ਕਰੂੰਗੀ। ਤੇ ਸਿੱਧੂ ਦੇਖ ਲਓ, ਸਕੂਲ ਤੋਂ ਮੇਰੇ ਨਾਲੋਂ ਪਹਿਲਾਂ ਆ ਗਿਆ ਤੇ ਹਾਲੇ ਤੱਕ ਇਹ ਸੁੱਤਾ ਨਹੀਂ ਹੈਗਾ। ਚਾਕਲੇਟ ਖਾਣੀ ਇੱਕ ਮੈਨੂੰ ਵੀ ਦੇ, ਇੱਕ ਚਾਕਲੇਟ ਮੈਨੂੰ ਵੀ ਦੇ ਨਾ।
ਹਾਂ, ਮੈਂ ਦਊਂ। ਹਾਂ, ਦਊਂਗੇ ਇਹਨੂੰ ਖੋਲ ਤਾਂ ਲੈਂਦੇ, ਕਾਗਜ਼ ਹੀ ਖਾ ਦੇਂਗੇ ਸਾਰਾ।
ਹਾਂ, ਮੰਮਾ ਕਰ ਰਹੇ ਨੇ ਰੈਸਟ ਕਿਉਂਕਿ ਮੰਮਾ ਦਾ ਸਿਰ ਦੁਖੀ ਜਾਂਦਾ ਗਾ।
ਸਾਰਾ ਕਾਗਜ਼ ਹੀ ਖਾ ਦੇਂਗੇ।
ਕਾਗਜ਼ ਨਹੀਂ, ਮੈਨੂੰ ਚਾਕਲੇਟ ਦੇ ਚੁੱਪਚਾਪ। ਕਹਿੰਦੇ ਕਾਗਜ਼ 'ਚ ਖਾ ਲੈ ਚੁੱਪਚਾਪ। ਕਿਉਂ?
ਹਾਂ,
ਜਲਦੀ ਕਰ, ਮੇਰੇ ਕੋਲ ਟਾਈਮ ਨਹੀਂ ਹੈ, ਦੇ ਦੇ, ਮੈਂ ਸੋਣਾ ਹੈ, ਮੇਰਾ ਸਿਰ ਫਟੀ ਜਾਂਦਾ, ਮੈਂ ਹਲੇ ਕੱਪੜੇ ਚੇਂਜ ਕਰਨੇ ਨੇ। ਟਾਈਮ ਦੇਖ ਲੈ, ਤਿੰਨ ਵਜੇ ਨਾਲੇ ਹੋ ਗਏ।
ਅੱਧੇ ਅੱਧੇ ਕਰ ਦੇ।
ਅੱਧੀ ਅੱਧੀ, ਦੇਖਿਓ ਕੀ ਹਾਲ ਕੀਤਾ ਵੇ ਚਾਕਲੇਟ ਦਾ।
ਤੇ ਪੈਸੇ ਦੇ।
ਇਹ ਪਿਘਲ ਗਈ ਸੀ ਪਹਿਲਾਂ। ਤੇ ਹੁਣ ਅਸੀਂ ਤੁਹਾਨੂੰ ਮਿਲਾਂਗੇ ਰੈਸਟ ਕਰਨ ਤੋਂ ਬਾਅਦ, ਕਿਉਂਕਿ ਬਾਹਲੇ ਹੀ ਥੱਕ ਗਏ ਨੇ ਇਸ ਕਰਕੇ। ਤੇ ਮੰਮਾ ਵੀ ਸੁੱਤੇ ਹੋਏ ਆ ਤੇ ਸਿੱਧੂ ਮੈਂ ਇਕੱਲੀ ਕੀ ਹੀ ਕਰੂੰਗੀ, ਤੇ ਮੈਂ ਵੀ ਘੰਟਾ ਦੋ ਘੰਟਾ ਰੈਸਟ ਕਰ ਲੈਂਦੀ ਆ। ਗਾਈਜ਼, ਅੱਜ ਦਾਦੀ ਹੋਰੇ ਜਾ ਰਹੇ ਨੇਗੇ ਮੰਦਿਰ, ਕਿਉਂਕਿ ਅੱਜ ਹੈ ਮੰਗਲਵਾਰ, ਤੇ ਇਸ ਕਰਕੇ ਦਾਦੀ ਮੰਗਲਵਾਰ ਨੂੰ ਜਾ ਰਹੇ ਨੇ ਮੰਦਿਰ ਤੇ ਪ੍ਰਸ਼ਾਦ ਲੈ ਕੇ। ਸਿੱਧੂ ਨੂੰ ਨਾਲ ਲੈ ਕੇ ਜਾਉਂਗੇ?
ਸਿੱਧੇ ਨੂੰ ਤੂੰ ਚੱਲਣਾ।
ਮੈਂ ਤਾਂ ਬਸ ਘਰੇ ਆ, ਮੈਂ ਤਾਂ ਹਲੇ ਸਿਰ ਸੁਰ ਵੀ ਨਹੀਂ ਵਾਹਿਆ, ਸਿੱਧੂ ਨੂੰ ਹੀ ਲੈ ਜਾਓ ਹਲੇ।
ਚੱਲ ਠੀਕ।
ਓਏ
ਆ ਕੀ ਕਰਦਾ?
ਉਹ ਗੇਟ ਬੰਦ ਕਰ ਲੈ ਸਮਾਰ ਕੇ।
ਆ ਕੀ ਹੁੰਦਾ ਹੈਗਾ? ਐਂ ਤਾਂ ਹੀ ਟੈਂਗੇ ਟੈਂਗੇ ਵਾਲੀ, ਉਹ ਜਦ ਦਾ ਸ਼ਾਰਟ ਵਾਇਰਲ ਹੋਇਆ ਉਹਨਾਂ ਦਾ, ਉਹਦੇ ਮਗਰ ਹੀ ਪਿਆ ਵੇ ਇਹ ਤਾਂ।
ਤੂੰ ਜਦੋਂ ਕਹੋ ਲਾ ਕਰ ਲਾ, ਉਦੋਂ ਕਰਦਾ ਨਹੀਂ ਹੈ।
ਉਹ ਜਾਲੀਆਂ ਦਾ ਬਾਹਰ ਲਾ ਲਿਆ ਤੇ ਖੁੱਲ੍ਹਾ ਤੂੰ ਹੁਣ ਆ ਜਾਣਾ।
ਜਦੋਂ ਕਹੋ ਵੀ ਹਾਂ ਕਰ, ਅਸੀਂ ਤੇ ਬਣਾਉਂਦੇ ਹੂੰ। ਗੇਟ ਮੈਂ ਲਾ ਲੈਂਦੀ ਹੈਗੀ, ਤੁਸੀਂ ਜਾਓ ਆਰਾਮ ਨਾਲ।
ਮੈਂ ਜਾ ਕੇ ਆਉਣਾ ਕਿੱਥੇ ਫੇਰ
ਸਿੱਧੂ ਦੇ ਫਰੈਂਡ ਨੇ ਵੀ ਬੁਲਾ ਲਿਆ, ਕਹਿੰਦਾ ਖੇਲੇਗਾ।
ਕਦੇ ਮੈਂ ਕਿੱਥੇ ਜਾ ਕੇ ਆਉਣਾ, ਫਿਰ ਖੇਡਾਂਗੇ ਆਪਾਂ, ਠੀਕ ਹੈ?
ਬਾਏ ਕਰਦੇ ਸਿੱਧੂ, ਬਾਏ।
ਬਾਏ।
ਓ ਇੱਧਰ ਬਾਏ।
ਬਾਏ।
ਚੱਲ।
ਹਾਂ
ਪਹਿਲਾਂ ਆਪਾਂ ਜਾ ਕੇ ਆਵਾਂਗੇ, ਫੇਰ
ਠੀਕ ਹੈ ਨਾ?
ਠੀਕ ਹੈ।
ਖੇਡਾਂਗੇ। ਬਾਏ।
ਸਟੈਂਡ ਚੱਕ ਲੋ। ਸਟੈਂਡ ਚੱਕਿਆ ਹੀ ਨਹੀਂ ਸੀ, ਆਈ ਬਾਗੇ। ਖੜ ਜੋ, ਸਿੱਧੂ ਦਾ ਫਰੈਂਡ ਬੁਲਾਈ ਜਾਂਦਾ।
ਓਕੇ, ਤੂੰ ਆ ਕੇ ਨਾ ਆਵਾਜ਼ ਮਾਰ।
ਠੀਕ ਹੈ, ਜਦੋਂ ਆ ਗਿਆ ਮੈਂ ਦੱਸ ਦੂੰਗੀ। ਓਏ ਆ ਕੀ ਹੈ? ਅੱਛਾ, ਗਾਂ ਦਾ ਬੱਚਾ ਜਿਹਾ ਸੀਗਾ। ਗਾਇਸ, ਦੇਖੋ ਕਿੰਨਾ ਸੋਹਣਾ ਮੌਸਮ ਹੋਇਆ ਵਿਆ, ਹਵਾ ਵੀ ਚੱਲ ਰਹੀ ਹੈਗੀ, ਹਲਕੀ ਜਿਹੀ ਧੁੱਪ ਵੀ ਹੈ ਤੇ ਕਿੰਨੇ ਸੋਹਣੇ ਲੱਗ ਰਹੇ ਨੇ। ਦੇਖੋ ਆ ਬੱਦਲ ਜਿਹੜੇ ਹੈਗੇ ਕਿੰਨੇ ਸੋਹਣੇ ਲੱਗਦੇ ਆ। ਉਧਰਲੀ ਸਾਈਡ ਦਾ ਇਹ ਸੀਨਰੀ ਵਾਂਗੂ ਹੀ ਬਣਿਆ ਹੋਇਆ। ਆ ਜਾਓ।
ਤੇ ਗਾਇਸ ਦਾਦੀ ਹੋਰੇ ਆ ਗਏ ਨੇ ਮੰਦਿਰ ਮੱਥਾ ਟੇਕ ਕੇ। ਲੋ ਲੋ ਲੇਗ ਸਿੱਧੂ, ਤੇਰਾ ਫਰੈਂਡ ਬੁਲਾ ਰਿਹਾ ਸੀ ਤੈਨੂੰ।
ਖੇਡਣਾ ਤੂੰ ਤਾਂ ਲਿਆ ਹੋ ਗਿਆ।
ਹੁਣ ਕੌਣ ਬੈਠੂ ਬਾਹਰ? ਮੱਛਰ ਨੇਗੇ ਸਿੱਧੂ ਕਿੰਨੇ। ਲਓ ਦੋਨੇ ਹੱਥ ਕੀਤੇ ਨੇ।
ਦੋਨੇ ਹੱਥਾਂ ਨਾਲ।
ਜੈ। ਗਾਇਸ ਦਾਦੀ ਜਿਹੜਾ ਮੰਦਿਰ ਚੋਂ ਪ੍ਰਸ਼ਾਦ ਲੈ ਕੇ ਆਏ ਸੀ ਉਹ ਤਾਂ ਮਤਲਬ ਬਹੁਤ ਹੀ ਜ਼ਿਆਦਾ ਸਵਾਦ ਸੀਗਾ। ਤੇ ਮੈਂ ਨਾ ਦੇਖਣ ਆਈ ਸੀ ਕਿ ਮੰਮਾ ਰਸੋਈ 'ਚ ਹੋਣਗੇ, ਕਿਉਂਕਿ ਮੰਮਾ ਦਿਖੇ ਨਹੀਂ ਮੈਨੂੰ ਇੱਧਰ ਉੱਧਰ ਜੇ। ਮੈਂ ਕਮਰੇ 'ਚ ਵੀ ਦੇਖ ਕੇ ਆਈ ਹਾਂ, ਰਸੋਈ 'ਚ ਵੀ ਨਹੀਂ। ਹੁਣ ਮੈਂ ਬਾਹਰ ਦੇਖਣ ਜਾਂਦੀ ਹਾਂ, ਪੱਕਾ ਬਾਹਰ ਹੀ ਹੋਣਗੇ, ਦੇਖਦੇ ਹਾਂ ਹੁਣ ਕਿੱਥੇ। ਮੰਮਾ, ਗੇਟ ਤਾਂ ਖੁੱਲ੍ਹਾ ਹੀ ਹੈ, ਬਾਹਰ ਹੀ ਹੋਣਗੇ ਮੈਨੂੰ ਲੱਗਦਾ। ਨਹੀਂ, ਉਹ ਦੇਖੋ, ਉਹ ਜਾਂਦੇ ਆ ਮੰਮਾ, ਸੈਰ ਕਰੀ ਜਾਂਦੇ ਨੇ। ਤੇ ਗਾਈਜ਼ ਮੰਮਾ ਤਾਂ ਬਾਹਰ ਗੇੜਾ ਕੱਢੀ ਜਾਂਦੇ ਨੇਗੇ ਠੰਡੇ ਠੰਡੇ ਮੌਸਮ ਦੇ ਵਿੱਚ।
ਹਾਂ ਠੀਕ ਆ, ਹਵਾ ਜੀ ਚੱਲੀ ਜਾਂਦੀ, ਵਧੀਆ ਲੱਗ ਰਿਹਾ।
ਹਾਂ।
ਮੈਂ ਕਿਹਾ ਅੰਦਰ ਗਰਮੀ ਜੀ ਲੱਗਦੀ ਸੀਗੀ।
ਮੰਮਾ ਡੋਗੀ।
ਉਹ ਕੁਛ ਨਹੀਂ ਕਹਿੰਦਾ, ਉਹ ਵਿਚਾਰਾ ਆਪ ਗਰਮੀ ਦਾ ਉਹ ਹੋਇਆ ਪਿਆ।
ਅੱਛਾ, ਮੰਮਾ ਮੇਰੇ ਮਗਰ ਹੀ ਆ ਗਿਆ ਉਹ।
ਉਹ ਆਏ ਨਹੀਂ, ਉਹ ਤਾਂ ਦੇਖਦਾ ਵੀ ਕੁਛ ਤਾਂ ਆਪ ਵਿਚਾਰੇ ਗਰਮੀ ਦਾ।
ਅਸੀਂ ਤੇਰਾ ਵਲੌਗ ਬਣਾ ਰਹੇ ਹਾਂ, ਤੈਨੂੰ ਦਿਖ ਰਿਹਾ?
ਹੂੰ
ਦਿਖਦਾ ਤਾਂ ਹੋਊਗਾ, ਇਹ ਸਮਝ ਤਾਂ ਆਉਂਦੀ ਹੈ ਇਹਨਾਂ ਨੂੰ।
ਹੂੰ ਉਹਦਾ ਇੰਨਾ।
ਅੱਜ ਪਾਪਾ ਲੇਟ ਹੋ ਜਾਣਗੇ ਕੰਮ ਤੋਂ ਆਉਂਦੇ, ਇਸ ਕਰਕੇ ਫਿਰ ਮੰਮਾ ਕਹਿੰਦੇ ਚਲੋ ਟਾਈਮ ਪਾਸ ਜਿਹਾ ਕਰ ਲੈਂਦੇ, ਕਿਉਂਕਿ ਮੰਮਾ ਦਾ ਸਾਰਾ ਕੰਮ ਹੈ ਜਿਹੜਾ ਉਹ ਹੋ ਗਿਆ ਸੀ ਰਸੋਈ ਦਾ ਨਾ, ਤੇ ਮੇਰਾ ਵੀ ਹੋ ਗਿਆ ਸੀ ਸਕੂਲ ਦਾ, ਮੈਂ ਕਰ ਹੀ ਲਿਆ ਸੀ।
ਹਾਂ ਹੂੰ ਹੋ ਗਿਆ ਹੋਮਵਰਕ?
ਇਸ ਕਰਕੇ ਹਾਂ ਹੋ ਗਿਆ।
ਚਲ ਠੀਕ।
ਇੱਧਰ ਹੀ ਆ ਜਾਓ ਹਨੇਰੇ 'ਚ, ਫਿਰ ਆਪਾਂ ਦਿਖਾਂਗੇ ਨਹੀਂ। ਹੋਰ
ਹੁਣ ਵੀ ਹਨੇਰੇ 'ਚ ਗਰਮੀਆਂ ਦੇ ਵਿੱਚ ਜਾਣਾ ਵੀ ਨਹੀਂ ਚਾਹੀਦਾ, ਕੀੜੇ ਮਕੌੜੇ ਦਾ ਨਹੀਂ ਪਤਾ ਹੁੰਦਾ।
ਕੀੜੇ ਮਕੌੜੇ। ਕੱਲ ਮੈਂ ਬਾਥਰੂਮ 'ਚ ਗਈ, ਕਾਕਰੋਚ ਮੇਰੇ ਮੂੰਹ ਤੇ ਆ ਕੇ ਵੱਜਿਆ ਐਡੀ ਜ਼ੋਰ ਦੀ।
ਕੱਲ ਤਾਂ ਇਹਨੇ ਚੀਕਾਂ ਕਢਾਤੀਆਂ।
ਚੀਕਾਂ ਮੈਂ ਇੰਨੀਆਂ ਛੱਡੀਆਂ ਜਿਵੇਂ ਨਾ ਦਾਦੀ ਹੋਰੇ ਕਹਿਣ ਲੱਗੇ ਹਾਏ ਕੁੜੀ ਨੂੰ ਕਰੰਟ ਲੱਗ ਗਿਆ, ਹਾਏ ਕੁੜੀ ਨੂੰ ਕਰੰਟ ਲੱਗ ਗਿਆ। ਹੋਰ
ਕਾਕਰੋਚ ਕੀ ਕਹਿੰਦਾ? ਕੁਛ ਨਹੀਂ ਕਹਿੰਦਾ।
ਕਾਕਰੋਚ ਤਾਂ ਸਾਰਿਆਂ ਨਾਲੋਂ ਜ਼ਿਆਦਾ ਹਲਕਤ ਆਉਂਦੀ ਹੈ ਤੇ ਕਹੀ ਜਾ।
ਮੈਂ ਵੀ ਪਹਿਲਾਂ ਡਰਦੀ ਹੁੰਦੀ ਸੀਗੀ। ਤੇਰੇ ਨਾਨੂ ਨੇ ਮੈਨੂੰ ਕਹਿਣਾ, ਤੂੰ ਬਾਹਰ ਨਾ ਜਾਈਂ, ਤੇਰਾ ਦੁਸ਼ਮਣ ਫਿਰਦਾ ਬਾਹਰ, ਬਾਹਰ ਨਾ ਜਾਈਂ, ਚੀਕਾਂ ਮਾਰੇਗੀ। ਪਰ ਹੁਣ ਨਹੀਂ ਲੱਗਦਾ ਡਰ। ਉਹ ਜਿਹੜੇ ਉੱਡਣ ਵਾਲੇ ਹੁੰਦੇ ਆ ਨਾ, ਉਹਨਾਂ ਦਾ ਤਾਂ ਫਿਰ ਵੀ
ਹੁਣ ਨਹੀਂ ਲੱਗਦਾ। ਹਾਂ, ਉਹਨਾਂ ਤੋਂ ਲੱਗਦਾ ਪਿੱਛੇ ਉਹ ਆ ਰਿਹਾ, ਕੀ ਹੈ ਉਹ ਟਰੈਕਟਰ ਜਿਹਾ। ਆ ਜਾਓ ਇੱਧਰ ਹੀ ਆ ਜਾਓ ਅੰਦਰ ਜਿੰਨੇ ਹੋ ਰਹੀ ਹੈ।
ਟਰੈਕਟਰ ਆ ਗਿਆ।
ਦੇਖ ਲਓ ਮਿੱਟੀ ਮਿੱਟੀ ਦੇ ਨਾਲ।
ਮਿੱਟੀ ਨੂੰ ਕੁਛ ਨਹੀਂ ਹੁੰਦਾ, ਮਿੱਟੀ ਨੂੰ ਕੀ ਹੈ। ਹੁਣ ਤਾਂ ਬਾਹਰ ਠੀਕ ਆ, ਹਵਾ ਜੀ ਚੱਲੀ ਜਾਂਦੀ ਹੈ ਨਾ।
ਬਾਹਰ ਠੀਕ ਹੈ, ਅੰਦਰ ਗਰਮੀ ਹੈ।
ਅੰਦਰ ਗਰਮੀ ਲੱਗਦੀ ਐ।
ਬਾਹਰ ਮੱਛਰ ਹੈ ਪਰ।
ਮੱਛਰ ਤਾਂ ਹੁਣ ਹੋਊਗਾ ਹੀ, ਅੰਦਰ ਵੀ ਮੱਛਰ ਹੈਗਾ।
ਹੂੰ।
ਉਹ ਵੀ ਸੱਚ ਗੁੱਡ ਨਾਈਟ ਵੀ ਕਰਨੀ ਹੈ ਕਰਨੀ
ਹੋਰ ਅੱਜ ਪਾਪਾ ਨੂੰ ਕਹਿ ਦਿੰਨੇ ਫੋਨ ਕਰਕੇ ਕਿ ਆਉਂਦੇ ਹੋਏ ਲੈ ਆਉਣਗੇ।
ਖਤਮ ਹੋਈ ਹੋਈ ਹੈ ਨਾ ਆਪਣੀ। ਚਲੋ ਆਪਾਂ ਨੂੰ ਵੀ ਕਹਿ ਦੇਈ।
ਕਹਿ ਦਿੰਨੇ।
ਹਮ,
ਦਾਦੂ ਵੀ ਆਉਣ ਵਾਲੇ।
ਹਾਂ,
ਅੱਠ ਵੀਹ ਹੋ ਗਏ, ਸਾਢੇ ਅੱਠ ਵਜੇ ਦਾਦੂ ਆ ਜਾਂਦੇ।
ਮੈਂ ਕਿਹਾ ਚੱਲ ਥੋੜੀ ਦੇਰ ਬਾਅਦ। ਹੈਂ,
ਸਾਢੇ ਅੱਠ ਵਜੇ ਆ ਜਾਂਦੇ ਆ ਤਾਂ ਅੱਠ ਵੀਹ ਹੋ ਗਏ ਮੈਂ ਕਿਹਾ।
ਬਸ ਆਉਣ ਵਾਲੇ ਹੀ ਨੇ।
ਹੂੰ।
ਸਿਰ ਜਿਹਾ ਦੁਖੀ ਜਾਂਦਾ ਹੈ।
ਤੇ ਗਾਈਜ਼, ਸਾਡੇ ਜਿਹੜੇ ਆ ਵਨ ਕੇ ਸਬਸਕ੍ਰਾਈਬਰ ਵੀ ਹੋਣ ਵਾਲੇ ਨੇਗੇ ਤੇ ਤੁਹਾਡੀ ਸਪੋਰਟ ਨਾਲ ਸਾਡੇ ਜਿਹੜੇ ਹੈਗੇ ਆ ਸੱਤ ਸੌ ਚਾਲੀ ਜਿਹੜੇ ਫੋਲੋਅਰਸ, ਸੌਰੀ, ਸਬਸਕ੍ਰਾਈਬਰਸ ਜਿਹੜੇ ਆ ਉਹ ਪੂਰੇ ਹੋ ਗਏ ਨੇਗੇ।
ਹੂੰ
ਤੇ ਐਂ ਆਪਣੀ ਸਪੋਰਟ ਰੱਖਿਓ ਤਾਂ ਕਿ ਸਾਡੇ ਵਨ ਕੇ ਸਬਸਕ੍ਰਾਈਬਰ ਹੋ ਜਾਣ, ਜਲਦੀ ਹੋ ਜਾਣ।
ਹੂੰ ਜਲਦੀ ਹੋ ਜਾਣ,
ਤੇ ਵੀਡੀਓ ਪੂਰੀ ਦੇਖਿਆ ਕਰੋ ਵੀ।
ਰਿਕੁਐਸਟ ਹੈ।
ਗਾਈਜ਼, ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਤੇ ਪਲੀਜ਼ ਜਿਹੜੀ ਵੀਡੀਓ ਹੈ ਪੂਰੀ ਦੇਖਿਆ ਕਰੋ, ਰਿਕੁਐਸਟ ਹੈ, ਪਲੀਜ਼ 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 ਸਾਰਿਆਂ ਨੂੰ।
ਮਿਲਦੇ ਆ ਜਲਦੀ ਹੂੰ ਤੇ ਮਿਲਦੇ ਆ ਜਲਦੀ ਨੈਕਸਟ ਵਲੌਗ ਦੇ ਵਿੱਚ। ਉਦੋਂ ਤੱਕ take care and bye bye.
Take care, bye bye.
ਮੰਮਾ, ਆ ਦੇਖਿਓ ਮੇਰੀ ਐਨਕ ਦੇ ਵਿੱਚ ਆ ਇੱਕ ਇੱਥੇ ਵਲੌਗ ਬਣ ਰਿਹਾ, ਇੱਕ ਉਸ ਤੋਂ ਪਿੱਛੇ ਵੀ ਬਣ ਰਿਹਾ ਵਲੌਗ, ਦੇਖੋ ਮੇਰੀ ਹਨਾ।
ਨਿਗਾਹ ਕਿੰਨੀ ਘਟੀ ਹੋਈ ਹੈ ਤੇਰੀ।
ਜ਼ੀਰੋ ਪੁਆਇੰਟ ਪੰਜ ਹੈ,
ਡਬਲ ਡਬਲ ਵਲੌਗ ਬਣ ਰਹੇ ਹੈ।
ਡਬਲ ਵੀ ਨਹੀਂ, ਟ੍ਰਿਪਲ, ਇੱਕ ਤਾਂ ਹੱਥ 'ਚ ਹੈ।
ਚਲ।